ਓ ਹੈਪੀ ਬਰਥਡੇ Gurbaaz Singh ji. ਆ ਕਿਆ ਸਟਾਈਲ thank you ਬੋਲੀ ਜਾਂਦਾ। ਆਹ ਉਹ ਤੇਰੀ ਦੀ ਟੌਰ, ਅੱਜ ਸਕੂਲ ਵਾਲੀ ਡਰੈਸ ਨਹੀਂ ਪਾ ਕੇ ਜਾਣੀ ਹੈ?
ਅੱਜ ਮੇਰਾ ਹੈਪੀ ਬਰਥਡੇ ਆ।
ਹੈਪੀ ਬਰਥਡੇ ਅੱਜ ਆ, ਵੈਰੀ ਗੁੱਡ।
ਨਜ਼ੋ ਕਿ ਚਾਚੂ, ਮੇਰਾ ਸਾਈਕਲ ਇੰਨਾ ਸੋਹਣਾ ਹੈ।
ਸਾਈਕਲ ਦੇਖ ਵੀ ਲਿਆ ਤੁਸੀਂ? ਹੈ ਵੀਡੀਓ ਕਾਲ ਤੇ?
ਦੇਖਿਆ ਤਾਂ ਮਾਮੀ ਕੋਲ।
ਵੀਡੀਓ ਕਾਲ ਤੇ
ਨਹੀਂ, ਮਾਮੀ ਕੋਲ।
ਮੰਮੀ ਕੋਲ ਦੇਖ ਲਿਆ ਤਾਂ। ਤੁਸੀਂ ਤਾਂ ਬੜੇ ਖਰਾਬ ਆ, ਸਾਰੇ ਗਿਫਟ ਨੇ ਪਹਿਲਾਂ ਪਹਿਲਾਂ ਦੇਖ ਲਏ।
ਹੈ।
ਬੀਬੀ ਨੂੰ ਸਤਿ ਸ਼੍ਰੀ ਅਕਾਲ ਤਾਂ ਕਰਦੇ, ਬੀਬੀ ਮੇਰਾ ਜਨਮ ਦਿਨ ਅੱਜ। ਲੈ ਲੈ
ਔਰ ਬੀਬੀ।
ਬੀਬੀ ਨੂੰ ਹੱਗੀ ਤਾਂ ਕਰਦੇ ਕਿ ਮੇਰਾ ਜਨਮ ਦਿਨ ਹੈ ਯਾਰ। ਬੀਬੀ,
ਆ ਜਾ,
ਬੀਬੀ ਪਾਰ ਕਰ ਦੋ, ਗੁਰਬਾਜ਼ ਦਾ ਜਨਮ ਦਿਨ ਹੈ, ਪਾਰ ਕਰ ਦੋ।
ਆ ਜਾ।
ਇਹ ਵੈਰੀ ਗੁੱਡ।
ਰਾਜ, ਚਾਚੂ ਨਜ਼ੋ ਵੀ ਮੈਮ ਦੇਖ ਕੇ क्या कहूंगे, बाद ਬਾਅਦ ਦੀ ਟੌਰ ਦੇਖ ਕੇ क्या ਕਹੋਗੇ?
ਮੈਂ ਕਿਹਾ ਹਾਂ, ਆ ਗਿਆ ਸ਼ੀਰੋ।
ਆ ਗਿਆ ਹੀਰੋ।
ਹੀਰੋ ਆ ਗਿਆ।
ਜ਼ੋਰਾਵਰ ਆ ਜਾ, ਆ ਜਾ, ਵੀਰ ਜੀ ਦੇ ਹੈਪੀ ਬਰਥਡੇ, ਹੈਪੀ ਬਰਥਡੇ ਕਹਿ ਕੇ ਆ ਜਾ, ਜਲਦੀ ਆ ਜਾ, ਆ ਜਾ ਗੰਦੇ ਬੱਚੇ, ਆ ਜਾ, ਆ ਜਾ ਛੇਤੀ ਆ ਜਾ, ਆ ਜਾ ਛੇਤੀ ਆ ਜਾ ਯਾਰ, ਆ ਜਾ, ਆ ਜਾ, ਉੱਠ। ਵੀਰ ਜੀ ਨੇ ਚੱਲ ਜਾਣਾ ਫਿਰ ਸਕੂਲ ਨੂੰ ਚੱਲ ਜਾਣਾ। ਚੱਲੇ ਵੀਰ ਜੀ, ਉੱਠ ਆ ਜਾ, ਆ ਜਾ, ਹੈਪੀ ਹਸੀ ਨਾ ਜਾ ਪਿਆ ਉਰੇ, ਆ ਜਾ ਜਲਦੀ ਆ ਜਾ, ਉੱਠ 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 ਮੇਰੀ ਚਿੜੀ, ਉੱਠ ਉੱਠ।
ਅੱਠ ਕੇ।
ਉੱਠ ਗਿਆ,
ਗੱਠ ਗਿਆ।
ਉੱਠ ਗਿਆ ਹੈ।
ਗੱਠ ਗਿਆ।
ਚੱਲ ਆ ਜਾ, ਆ ਜਾ ਜਲਦੀ ਆ, ਚੱਲ।
ਆਈ ਆਈ ਆਈ, ਹੈਪੀ ਬਰਥਡੇ ਵੀਰ ਜੀ ਕਹਦੇ,
ਹੈਪੀ ਕਰਦੇ, ਹੈਪੀ ਬਰਥਡੇ ਕਰਦੇ ਵੀਰ ਜੀ ਨੂੰ।
ਹੈਪੀ ਬਰਥਡੇ
ਜ਼ੋਰਾਵਰ ਹੈਪੀ ਬਰਥਡੇ ਕਰਦੇ। Happy birthday, happy birthday, happy birthday, happy birthday,
dance ਕਰ ਦੇ। ਹਾਂ,
ਚੱਲ ਨੀਚੇ ਆਈ।
ਬਾਅਦ ਨਾ ਬਾਅਦ ਉਹ ਨਾਗੀ ਡਾਂਸ ਕਰਨ ਲੱਗ ਜਾਂਦਾ।
happy birthday ਕਰ ਦੋ, ਹੈਪੀ ਬਰਥਡੇ ਕਰ ਦੋ ਵੀਰ ਜੀ।
ਹੈਪੀ Birthday, happy Birthday.
happy.
ਹੱਗੀ ਕਰ ਲੈ ਵੀਰ ਜੀ ਨੂੰ, ਹੱਗੀ ਕਰ ਲੈ।
ਜਰਾ ਮੈਂ ਹੈਗੀ ਗੱਲ ਵੀਰ ਜੀ ਨੂੰ।
ਅੱਛਾ, ਮੁੱਕੇ ਮਾਰੂੰਗਾ ਵੀਰ ਜੀ ਦੇ।
Thank you ਕਹਿੰਦੇ।
ਹਾਂ, ਗੁਰਬਾਜ਼ ਦੇ ਬਰਥਡੇ ਲਈ ਨਾ ਆਪਾਂ ਸਕੂਲ 'ਚ ਡਿਸਟਰੀਬਿਊਟ ਕਰਨ ਲਈ ਇਹ ਚੀਜ਼ ਲੈ ਕੇ ਆਏ ਹਾਂ ਜੀ। ਇੱਕ ਡਿਜੀਟਲ ਸਲੇਟ ਲਗਾ ਲਓ ਤੁਸੀਂ, ਇਹ ਐਵੇਂ ਇਸ ਤੇ ਲਿਖ ਸਕਦੇ ਆ। ਇਹ ਐਵੇਂ ਲਿਖਤਾ ਤੇ ਆਹ ਰੱਬ ਕਰ ਦੋ ਇਹਨੂੰ ਇੱਥੋਂ, ਠੀਕ ਹੈ। ਆ ਪਿੱਛੇ ਇਸ ਦੇ ਇੱਕ ਲੋਕ ਲੱਗਿਆ ਹੋਇਆ, ਜੇ ਇਹਨੂੰ ਸਲਾਈਡ ਕਰਕੇ ਇੱਧਰ ਲੋਕ ਸਾਈਡ ਤੇ ਕਰ ਦਾਂਗੇ ਤਾਂ ਜੋ ਚੀਜ਼ ਲਿਖੀ ਹੋਈ ਆ ਰੱਬ ਨਹੀਂ ਹੋਏਗੀ। ਦੇਖਿਓ, ਮੈਂ ਲੋਕ ਕਰਤੇ ਇਹਨੂੰ, ਇਹ ਹੁਣ ਐਵੇਂ ਕਰਤੇ, ਇਹ ਰੱਬ ਨਹੀਂ ਹੋਏਗਾ, ਇਹ ਮਿਟੇਗਾ ਨਹੀਂ ਇਹ। ਹੁਣ ਇਹਨੂੰ ਜੇ ਅਨਲੌਕ ਕਰਾਂਗੇ ਆਪਾਂ ਫਿਰ ਜਾ ਕੇ ਮਿਟੇਗਾ ਇਹ।
ਹੁਣ ਜਾ ਕੇ ਮਿਟੇਗਾ ਇਹ। ਇਹ ਆਹ ਦੇਖੋ। ਸੋ ਆਪਾਂ ਇਹ ਚੀਜ਼ਾਂ ਲੈ ਕੇ ਆਏ ਜੀ ਡਿਸਟ੍ਰੀਬਿਊਟ ਕਰਨ ਨੂੰ। ਅੱਜ ਦੇ ਸਕੂਲ 'ਚ ਬੱਚਿਆਂ ਨੂੰ ਦੇਵਾਂਗੇ। Gurbaaz bye bye bye. ਹਾਂਜੀ ਵੀਰ ਜੀ, ਬਲਿੰਕਿਟ ਤੋਂ ਆਏ ਹੋ? ਕਿਆ ਲੈ ਕੇ ਆਏ ਵੀਰ ਜੀ ਬਲਿੰਕਿਟ ਤੋਂ?
ਸਬਜ਼ੀਆਂ।
ਕਿਹੜੀ ਸਬਜ਼ੀ ਹੈ?
ਤੁਹਾਡੇ ਵਾਸਤੇ ਸਪੈਸ਼ਲ ਆਈ ਸੀ, ਫੋਨ ਕਰਕੇ ਮੈਨੂੰ ਕਹਿੰਦੇ ਤੇ ਵੀ ਦੇ ਦਿਓ।
ਬਲਿੰਕਿਟ ਨੇ ਹੁਣ ਖੇਤ ਖੂਤ ਵੀ ਕਰ ਲਏ ਹੈ।
ਝੋਲਾ ਚਾਹੀਦਾ ਮੈਨੂੰ, ਆ ਕਿਸੇ ਹੋਰ ਨੂੰ ਦੇ ਕੇ ਆਣੀ ਆ।
ਧੰਨਵਾਦ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਐ ਬਾਈ, ਵਲੋਗ ਮਨਾ ਪਾਓ, ਸਵਾਦ ਨਹੀਂ ਬਣਨੀ ਇਹ।
ਤੋਰੀਆਂ ਦਾ ਧੰਨਵਾਦ। ਲੈ ਤੋਰੀਆਂ ਤਾਂ ਘਰ ਦੀਆਂ ਸਵਾਦ ਬਹੁਤ ਬਣਦੀਆਂ ਸਿੰਮੇ। ਆ ਜਾ।
ਹੈਪੀ ਬਰਥਡੇ ਗੁਰਬਾਜ ਨੂੰ ਕਹਦੇ ਹੋ।
ਹਾਂ, ਗਿਆ ਸਕੂਲ ਜੀ।
ਕਿੱਥੇ ਹੈ ਗਿਆ?
ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਗੁਰਬਾਜ ਚਲੇ ਗਿਆ ਜੀ ਸਕੂਲ। ਜ਼ੋਰਾਵਰ ਨੂੰ ਹੁਣ ਗੇੜਾ ਦਵਾ ਕੇ ਆਪਾਂ ਵੀ ਚੱਲਦੇ ਹਾਂ ਕੰਮ ਤੇ।
ਤੁਹਾਨੂੰ ਇੰਸ਼ੋਰੈਂਸ ਬਾਰੇ ਜਾਣਕਾਰੀ ਦਿੰਦਾ ਕਿ ਇਹ ਗੱਡੀ ਹੈ ਜੀ ਟਾਟਾ ਪੰਚ। ਟਾਟਾ ਪੰਚ ਹੈ ਜੀ, ਪੈਟਰੋਲ ਵੇਰੀਐਂਟ ਹੈ ਗੱਡੀ ਦਾ। ਕਸਟਮਰ ਦਾ 20% ਦਾ NCV ਚੱਲ ਰਿਹਾ ਜੀ, ਨੋ ਕਲੇਮ ਬੋਨਸ। ਮਤਲਬ ਕਿ ਕਸਟਮਰ ਨੇ 2 ਸਾਲ ਤੋਂ ਕੋਈ ਕਲੇਮ ਨਹੀਂ ਲਿਆ, ਉਹਦਾ 20% ਚੱਲ ਰਿਹਾ ਸੀਗਾ, ਹੁਣ 20% ਤੋਂ ਵੱਧ ਕੇ ਇਹ 25% ਹੋ ਗਿਆ ਜੀ। ਠੀਕ ਹੈ ਜੀ। ਤੇ ਹੁਣ ਆ ਜਾਓ ਡਿਸਕਾਊਂਟ ਤੇ। ਕਸਟਮਰ ਨੂੰ ਕੰਪਨੀ ਦੇ ਰਹੀ ਸੀਗੀ 80% ਦਾ ਡਿਸਕਾਊਂਟ। ਆ ਦੇਖੋ, ਇਹ 5029 ਰੁਪਏ ਲਿਖਿਆ ਨਾ 80% ਦੇ ਹਿਸਾਬ ਨਾਲ। ਬਟ ਕਸਟਮਰ ਦੀ ਗੱਡੀ ਸਾਲ ਦੀ ਬਹੁਤ ਘੱਟ ਚੱਲਦੀ ਹੈ। ਅਗਰ ਕਸਟਮਰ ਦੀ ਗੱਡੀ 12,000 ਕਿਲੋਮੀਟਰ ਤੋਂ ਘੱਟ ਚੱਲਦੀ ਹੈ ਤਾਂ ਉਸਨੂੰ ਪੇ ਐਜ਼ you drive ਦੇ ਫੀਚਰ ਅੰਡਰ ਡਿਸਕਾਊਂਟ ਮਿਲਦਾ ਜੀ। ਜਿਹੜੀ 5029 ਦੀ ਇੰਸ਼ੋਰੈਂਸ, ਉਹ 3282 ਰੁਪਏ ਦੀ ਹੋ ਗਈ ਜੀ। ਆਹ ਦੇਖੋ, 3282, ਫਿਰ GST ਪਾ ਕੇ 3874 ਰੁਪਏ ਦੀ ਇੰਸ਼ੋਰੈਂਸ ਬਣ ਰਹੀ ਹੈ ਜੀ। ਬੰਪਰ ਟੂ ਬੰਪਰ ਇੰਸ਼ੋਰੈਂਸ ਹੈ ਜੀ, ਅਨਲਿਮਿਟਿਡ ਕਵਰੇਜ ਹੈ, ਕੰਜ਼ਿਊਮੇਬਲ ਆਈਟਮ ਨਾਲ ਐਡ ਹੈ ਇਸਦੇ। ਆਹ ਦੇਖੋ, ਇਹ 90% ਦਾ ਡਿਸਕਾਊਂਟ ਹੋ ਗਿਆ ਨਾ ਉਰੇ। ਐਵੇਂ ਫੋਟੋ ਅਪਲੋਡ ਹੁੰਦੀ ਹੈ ਜੀ। ਮੇਨ ਪੰਜ ਫੋਟੋਆਂ ਚਾਹੀਦੀਆਂ ਹੁੰਦੀਆਂ ਸਾਨੂੰ ਗੱਡੀ ਦੀਆਂ, ਬੈਕ, ਫਰੰਟ, ਲੈਫਟ, ਰਾਈਟ, ਇੱਕ ਮੀਟਰ ਰੀਡਿੰਗ ਦੀ। ਉਹ ਕਰਕੇ ਅਪਰੂਵ ਹੋ ਗਿਆ ਜੀ। ਇਹ 3874 ਰੁਪਏ ਦੀ ਪਾਲਿਸੀ ਬਣ ਰਹੀ ਹੈ। ਆਪਾਂ ਪਾਲਿਸੀ ਜਨਰੇਟ ਕਰਨੀ ਜੀ ਆਨਲਾਈਨ ਪੇਮੈਂਟ ਕਰਕੇ ਇੱਥੇ। ਐਦਾਂ ਹੀ ਜਿਨ੍ਹਾਂ ਬੰਦਿਆਂ ਦੀ ਗੱਡੀ ਸਾਲ 'ਚ ਬਹੁਤ ਘੱਟ ਚੱਲਦੀ ਹੈ, 10,000 ਕਿਲੋਮੀਟਰ, ਕਈ ਹੁਣ ਇਸ 'ਚ 12,000 ਕਿਲੋਮੀਟਰ ਦੀ ਲਿਮਿਟ ਆ ਰਹੀ ਸੀਗੀ ਇਸ ਪਾਲਿਸੀ। ਆਪਾਂ ਨਾ ਗੱਡੀ ਦੀ ਡਿਟੇਲਸ ਪਾ ਕੇ ਚੈੱਕ ਕਰ ਸਕਦੇ ਹਾਂ ਕਿ ਕੰਪਨੀ ਕੀ ਡਿਸਕਾਊਂਟ ਦੇ ਰਹੀ ਹੈ। ਆਪਾਂ ਨੂੰ ਪਤਾ ਲੱਗ ਜਾਏਗਾ ਵੀ ਇਹ 12,000 ਕਿਲੋਮੀਟਰ ਦੇ ਅੰਦਰ, ਕਈ ਵਾਰ 10,000 ਕਿਲੋਮੀਟਰ ਦੇ ਅੰਡਰ ਵੀ ਆਉਂਦੀ, ਕਈ ਵਾਰ 15,000 ਕਿਲੋਮੀਟਰ ਦੇ ਅੰਡਰ ਵੀ ਹੋ ਜਾਂਦੀ ਹੈ ਜੀ, ਵੀ 15,000 ਕਿਲੋਮੀਟਰ ਤੋਂ ਘੱਟ ਚੱਲਣੀ ਚਾਹੀਦੀ ਹੈ। ਐਦਾਂ ਹੀ ਆਪਾਂ ਤੁਹਾਡੀ ਗੱਡੀ ਦੀ ਡਿਟੇਲ ਪਾ ਕੇ ਚੈੱਕ ਕਰ ਸਕਦੇ ਹਾਂ ਕਿ ਤੁਹਾਨੂੰ ਕਿੰਨਾ ਡਿਸਕਾਊਂਟ ਕੰਪਨੀ ਐਕਸਟਰਾ ਦੇ ਰਹੀ ਹੈ, ਸਿਰਫ ਕਿਸ ਰੀਜ਼ਨ ਕਰਕੇ ਵੀ ਤੁਹਾਡੀ ਗੱਡੀ ਸਾਲ 'ਚ ਘੱਟ ਚੱਲਦੀ ਹੈ। 2:45 ਹੋ ਗਏ ਜੀ। ਕੰਮ ਕਾਰ ਕਰਕੇ ਥੋੜ੍ਹਾ ਬਹੁਤਾ ਆਪਾਂ ਫ੍ਰੀ ਹੋ ਗਏ ਜੀ। ਇੰਸ਼ੋਰੈਂਸਾਂ ਕੱਟੀਆਂ ਪੰਜ ਚਾਰ ਤੇ ਐਕਸਲ ਮੇਨਟੇਨ ਕਰਕੇ ਹੁਣ ਆਪਾਂ ਚੱਲੇ ਹਾਂ ਜੀ ਘਰੇ। ਲੰਚ ਕਰਕੇ ਫਿਰ ਦੁਬਾਰੇ ਵਾਪਸ ਆਉਂਦੇ ਹਾਂ। ਨਾ ਬੀਬੀ, ਆਹ ਅਮਰੂਦ ਕਾਹਤੇ ਭੁੰਨ ਰਹੇ ਆ?
ਖੰਘ।
ਕੱਲਾ ਭੁੰਨ ਕੇ ਖਾਣਾ ਬਸ?
ਹਾਂ।
ਖੰਘ ਤੇ ਜਿਹੜੇ ਉਹ ਸਫੈਦੇ ਦੇ ਪੱਤੇ ਕਰੇ, ਉਹਦਾ ਨਹੀਂ ਆਰਾਮ ਆਇਆ?
ਉਹਦੇ ਵੀ ਫਰਕ ਮਾੜੇ, ਪਰ ਹਟਦੀ ਨਹੀਂ।
ਹੁਣ ਅਮਰੂਦ ਭੁੰਨ ਕੇ ਐਂ ਖਾ ਲੈਣਾ ਕਿ ਕੋਈ ਬਣਾਉਣਾ ਤੇ ਚਟਣੀ ਚੁਟਣੀ?
ਆਪਣੇ ਆਪਣੇ ਭੁੰਨੇ ਖਾਣਾ।
ਆਹ ਕਿਹਨੇ ਦੱਸਿਆ ਹੁਣ?
ਬਸ ਮੈਂ ਤੇ ਪਈ ਲਿਆ ਤੂੰ।
ਅਲੱਗ-ਅਲੱਗ ਐਕਸਪੈਰੀਮੈਂਟ ਕਰੀ ਜਾਂਦੇ। ਬੀਬੀ ਨੂੰ ਨਾ ਬਹੁਤ ਜ਼ਿਆਦਾ ਖੰਘ ਹੈ, ਖੰਘ ਬਹੁਤ ਜ਼ਿਆਦਾ ਕਿਹਾ ਖੰਘ ਰਹਿੰਦੀ ਹੋ ਹੈ, ਰਾਤ ਨੂੰ ਜ਼ਿਆਦਾ ਛਿੜਦੀਆਂ ਨੇ ਬੀਬੀ, ਤਾਂ ਫਿਰ ਬੀਬੀ ਕੋਈ ਨਾ ਕੋਈ ਇਲਾਜ ਲੱਭਦੀ ਰਹਿੰਦੀ ਹੈ। ਦਵਾਈਆਂ ਦਵਾਈਆਂ ਤਾਂ ਬਥੇਰੀਆਂ ਖਾ ਲਈਆਂ।
ਦਵਾਈਆਂ ਤੇ ਖਾ, ਦਵਾਈ ਕਿਹੜਾ ਆਰਾਮ ਆਉਂਦਾ?
ਦਵਾਈਆਂ ਦਾ ਕਿੱਥੇ ਆਰਾਮ ਆਉਂਦਾ, ਜਾਨ ਹੀ ਨਹੀਂ ਹੈ ਦਵਾਈਆਂ ਬੀਬੀ। ਤਾਂ ਹੁਣ ਅਮਰੂਦ ਭੁੰਨ ਕੇ ਖਾਉਂਗੇ ਤੁਸੀਂ। ਇਹ ਦੱਸਿਆ ਕਿਹਨੇ ਤਾਂ ਕਿ ਪਹਿਲਾਂ ਪਤਾ ਤਾਂ?
ਹੈਂ?
ਪਤਾ ਤਾਂ ਪਹਿਲਾਂ।
ਪਹਿਲੇ ਬਹੁਤ ਦੇਰ ਹੋ ਗਿਆ ਖਾਧਾ ਤਾ।
ਹੈ ਵੀ ਹੈ ਇਲਾਜ ਇਹ ਕਿ ਉਹੀ ਐਕਸਪੈਰੀਮੈਂਟ ਕਰ ਰਹੇ ਹੈ?
ਇਹ ਪਰ ਕਹਿੰਦੇ ਵੀ ਹਟ ਨਹੀਂ।
ਕੌਣ ਕਹਿੰਦੇ?
ਮੈਂ ਕਹਿੰਦੀ ਆ ਵੀ ਖਾਧੇ ਪਰ ਆਰਾਮ ਆ ਗਿਆ ਬਹੁਤ।
ਪਹਿਲਾਂ ਕਰਿਆ ਤਾਂ ਕਦੇ ਆ?
ਬਹੁਤ ਦੇਰ ਖਾਧੀ ਹੋ ਗਈ।
ਪਹਿਲਾਂ ਕਰਿਆ ਤਾਂ ਐਵੇਂ?
ਹਾਂ।
ਜਿਹੜੇ ਉਹ ਸਫੈਦੇ ਪੱਤੇ ਵਾਲੇ ਤੇ?
ਉਹ ਜਿਹੜੇ ਹੈ ਤਾਂ ਜਮਾਂ ਆਰਾਮ ਨਹੀਂ ਹੈਗਾ।
ਹਾਂ।
ਹਰ ਦੱਬ ਤਾਂ ਜਾਂਦੀ ਹੁਣ ਫਿਰ ਦੱਬ ਜਾਂਦੀ ਹੈ।
ਅੱਛਾ।
ਖਿੜਦੇ ਫੇਰ ਨਹੀਂ ਹਟਦੀ।
ਹੁਣ ਇਹ ਆਪਣਾ ਅਮਰੂਦ ਤੋੜ ਕੇ ਲਿਆਏ ਤੁਸੀਂ ਬਾਹਰ ਤੇ ਨਾ?
ਮੈਂ ਉਹ ਆਏ ਖਾ ਕੇ ਖਾਂਦਾ ਨਹੀਂ।
ਚੱਲ ਠੀਕ ਹੈ, ਖੰਘ ਹਟਣੀ ਚਾਹੀਦੀ।
ਹਾਂ।
ਕਿਹੋ ਜਿਹਾ ਟੇਸਟ ਹੈ ਬੀਬੀ? ਠੀਕ ਹੈ। ਭੁੰਨ ਹੋ ਗਿਆ ਨਾ? ਬੀਜ ਤਾਂ ਐਵੇਂ ਹੀ ਪਏ ਆ।
ਵੀ ਤੇ ਫਿਰ ਵਿੱਚ ਰਹਿਣਗੇ।
ਤੁਸੀਂ ਕੱਚਾ ਅਮਰੂਦ ਭੁੰਨ ਲਿਆ, ਪੱਕੇ ਵਾਲਾ ਭੁੰਨਣਾ ਦਾ।
ਮੈਂ ਪੱਕੇ ਦਾ ਕਿਆ ਫਾਇਦਾ ਫਿਰ?
ਹਾਂ, ਕੱਚਾ ਹੀ ਭੁੰਨਣਾ ਹੁੰਦਾ।
ਫਿਰ ਪੱਕੇ ਚ ਤਾਂ ਪਹਿਲਾਂ ਹੀ ਲੁੜੀਆਂ ਹੋਣਗੀਆਂ।
ਫਿਰ ਫਿਰ ਯਾਦ ਆਇਆ।
ਚੱਲ ਉਹਦਾ ਕਿਹੜਾ ਹੱਡੀ ਹੁੰਦੀ ਹੈ।
ਮਿੱਠਾ ਹੋ ਗਿਆ।
ਮਿੱਠਾ ਹੋ ਗਿਆ? ਲੈ ਭੁੰਨੇ ਦੇ ਕਿਸ ਤਰ੍ਹਾਂ ਮਿੱਠਾ ਹੋ ਗਿਆ?
ਰਸ ਪੈ ਗਿਆ ਵਿੱਚ।
ਜੇ ਬੱਕ ਕਹਿਦਾ ਹੁਣ ਪੋਲਾ ਹੋ ਗਿਆ।
ਉਹ ਬੀਜ ਬੀਜ ਰਹਿ ਗਿਆ ਹੁਣ, ਉੱਪਰਲਾ ਜਲ ਗਿਆ।
ਬੀਜ ਬੀਜ ਤੇ ਬੀਜ, ਅਰੇ ਬੀਜ ਤਾਂ ਕੜਕ ਕੜਕ ਵੱਜਦੇ ਆ। ਤੇ ਖਾ ਹੁੰਦੇ ਆ, ਚੱਬ ਹੁੰਦੇ ਆ।
ਚਲੋ ਬਈ, ਖੰਘ ਠੀਕ ਹੋਣੀ ਚਾਹੀਦੀ ਹੈ। ਹਾਂਜੀ, ਆਪਾਂ ਆ ਗਏ ਸੀਗੇ ਘਰੇ ਤੇ ਗੁਰਬਾਜ਼ ਦੇ ਬਰਥਡੇ ਦੀ ਤਿਆਰੀ ਹੋ ਗਈ ਹੈ ਜੀ। ਹੁਣ ਇੱਥੇ ਗੁਬਾਰੇ ਲਗਾਤੇ ਜੀ ਤੇ ਬਾਕੀ ਬੱਚੇ ਆ ਰਹੇ ਜੀ, ਫਿਰ ਆਪਾਂ ਕੇਕ ਕੱਟ ਕਰਦੇ ਹਾਂ ਥੋੜੀ ਦੇਰ ਤੱਕ। ਹੁਣ ਤਾਂ ਇਹ ਸਾਫ਼ ਦਿਖ ਰਿਹਾ ਤੇ ਜਦੋਂ ਬੱਚੇ ਆ ਗਏ ਫਿਰ ਨਹੀਂ ਸਾਫ਼ ਦਿਖਣਾ, ਤਾਂ ਆਪਾਂ ਪਹਿਲਾਂ ਹੀ ਵੀਡੀਓ ਸ਼ੂਟ ਕਰਤੀ ਹੈ ਜੀ। ਇੱਥੇ ਕੇਕ ਰੱਖਾਂਗੇ ਜੀ, ਗੁਰਬਾਜ਼ ਇੱਥੇ ਕੇਕ ਕੱਟ ਕਰੇਗਾ।
ਨਾਲੇ ਸਾਈਕਲ ਵੀ ਲਉਂਗੇ ਚਾਚੂ।
ਤੇ ਬਾਕੀ ਹਾਂਜੀ,
ਨਾਲੇ ਸਾਈਕਲ ਵੀ ਲਉਂਗੇ।
ਸਾਈਕਲ ਵੀ ਲਓਗੇ? ਕੌਣ ਲੈ ਕੇ ਆ ਰਿਹਾ ਸਾਈਕਲ?
ਮਾਮੂ।
ਮਾਮੂ ਨਹੀਂ ਲੈ ਕੇ ਆ ਰਹੇ। ਮਾਮੂ ਕਹਿੰਦੇ ਮੈਂ ਭੁੱਲ ਗਿਆ।
ਪਾਪਾ। ਪਾਪਾ।
ਪਾਪਾ ਤਾਂ ਕੁਛ ਲੈ ਕੇ ਹੀ ਨਹੀਂ ਆਏ।
ਯਾਰ ਕੌਣ ਲੈ ਕੇ ਆ ਰਹੇ? ਮਾਮੂ ਲੈ ਕੇ ਆਏ।
ਮਾਮੂ ਨਹੀਂ ਲੈ ਕੇ ਆਏ, ਪੁੱਛ ਲਾ ਮੰਮੀ ਨੂੰ।
ਯਾਰ ਕੌਣ ਲੈ ਕੇ ਆ ਰਿਹਾ ਮੇਰਾ?
ਉਹਦਾ ਬਹਾਨਾ ਹੈ।
ਮਾਮੂ ਲੈ ਕੇ ਆਣਾ।
ਚੂੜੀ ਨਹੀਂ ਮੁੱਕਦੀ।
ਉਹ ਤਾਂ ਵੈਸੇ ਗਿਆ ਤਾ ਤੈਨੂੰ ਮਜ਼ਾਕ ਕਰਦੇ ਤੇ।
ਉੱਲੂ ਬਣਾ ਤੇ ਬੜਾ ਮਜ਼ਾ ਆ ਗਿਆ ਸਾਈਕਲ।
ਮੈਂ ਤਾਂ ਲੂੰਗਾ, ਮੈਂ ਲੈਣਾ ਹੈ। ਉਹ ਮੇਰੀ ਫੋਟੋ ਪਈ ਆ, ਉਹ ਪਪਦੀ ਤੇ ਮੈਮ ਦੀ ਉਹ ਪਈ ਆ।
ਤੇ ਬਈ ਇਹ ਪ੍ਰਭਲੀਨ ਮੈਡਮ ਦੀ। ਚਲ ਕੋਈ ਨੀ।
ਉਹ ਪਈ ਆ, ਦਿਖਾਇਆ।
ਕੀ ਹੈ ਗੁਰਬਾਜ?
ਕਿਹਦੀ ਪਈ ਆ?
ਪੈਨਸਲ ਅੱਛੀ ਤਰ੍ਹਾਂ ਫੜੋ, ਪੈਨਸਲ ਅੱਛੀ ਤਰ੍ਹਾਂ ਫੜੋ।
ਗੁਰਬਾਜ ਬਹੁਤ ਟੈਨਸ਼ਨ ਆ ਨੀ। ਜਨਮ ਦਿਨ ਮਨਾਵੇ ਬੰਦਾ ਕਿ ਸਕੂਲ ਦਾ ਕੰਮ ਕਰੇ। ਉੱਧਰ ਸਾਰੀ ਤਿਆਰੀ ਹੋਈ ਪਈ ਹੈ, ਇੱਧਰ ਮੌਕੇ ਪਰ ਹੋਮਵਰਕ ਯਾਦ ਆ ਗਿਆ। 1 2 3 ਸਟਾਰਟ।
2 3 ਗੋ।
ਨੀਚੇ ਨੂੰ ਮਾਰ, ਨੀਚੇ ਦੇ ਮਾਰ, ਦਬ ਕੇ।
ਦੱਬ ਕੇ ਮਾਰ, ਜ਼ੋਰ ਲਾ, ਜ਼ੋਰ ਲਾ, ਚੱਲ ਚੱਲ।
ਬਾਲ ਨਹੀਂ ਕਰਦਾ, ਬਾਲ ਨਹੀਂ ਕਰਦਾ ਸਿੰਦਰ, ਪੇਸ਼ੈਂਸ ਨਹੀਂ।
ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੈ ਮੈਂ ਰੱਖੜੀ ਵਾਲੀ ਵੀਡੀਓ 'ਚ ਆਈ ਸੀ, ਅੱਜ ਵੀ ਆ ਗਈ ਮੈਂ।
ਚਲੋ ਚਲੋ ਫਿਰ ਨਹੀਂ ਆ ਬਾਈ। ਚੱਲ ਚੱਲ ਚੱਲ, ਬਸ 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 ਬਸ, ਆ ਜਾ, ਖੜੋ, ਖੜ ਜਾ, ਖੜ ਜਾ, ਖੜ ਜਾ,
ਅੰਨੀ ਦੀ ਵਾਰੀ। ਪਰਮੀਤ, ਚੱਲ ਤੂੰ ਬਾਹਰ।
ਜਰਾਵਰ ਵੀ ਮਾਰੂਗਾ ਇਹ,
ਚੱਲ।
ਹਾਂ, ਨਹੀਂ,
ਜਰਾਵਰ ਦੀ ਵੀ
ਚਲੋ ਚਲੋ, ਇੱਥੇ ਪਿੱਛੇ ਜਾ, ਪਿੱਛੇ ਹੋ ਜਾ,
ਬਾਰੀ ਬਾਰੀ।
ਸਿੰਦਰ ਹੁਣ ਜਰਾਵਰ ਦੀ ਇਸ ਤੋਂ ਬਾਅਦ।
ਪਿੱਛੇ ਹੋ ਜਾ, ਪਿੱਛੇ ਹੋ ਜਾ। ਇਹ ਚੱਲ ਚੱਲ, ਮਾਰ ਦੇ, ਖੜ ਕੇ, ਖੜੇ ਹੋ, ਖੜੇ ਹੋ, ਮਾਰ ਦੇ। ਇਹ ਆਣ ਦੋ, ਆਣ ਦੋ, ਆਣ ਦੋ, ਆਣ ਦੋ ਗੱਡੀ। ਆ ਜਾਓ, ਆ ਜਾਓ। ਕੌਣ ਲੈ ਕੇ ਆਇਆ?
ਮਾਮੂ।
ਮਾਮੂ ਲੈ ਕੇ ਆਏ ਹੈ।
ਮੈਂ ਕੇਕ ਦਾ ਕਤਲ ਕਰ ਦੇਣਾ।
ਚਲੋ ਕਲੈਪਿੰਗ।
ਆਈ ਬੁਆ।
ਆ ਦੇਖੋ, ਬੱਲੇ ਬੱਲੇ ਬੱਲੇ, ਬਹੁਤ ਬੁਰਾ ਹਾਲ।
ਮਜ਼ਾ ਆਇਆ।
ਬਸ, ਉਹ ਬਸ।
ਜੋਤ ਨਾ ਮੂੰਹ ਪਰ ਵਾਲਾ ਪੁੱਤੋ।
ਆ ਕਿੱਥੇ?
ਮੰਮਾ ਸਾਫ਼ ਕਰਿਆ ਕਹਿੰਦਾ, ਮੰਮਾ ਸਾਫ਼ ਕਰਿਓ।
ਉਹ ਪਏ, ਉਹਦੇ ਪਏ ਦਿਨ। ਆਰਾਮ ਨਾਲ, ਆਰਾਮ ਨਾਲ।
ਖਤਮ ਹੋ ਗਈ।
ਇਹ
वाह, मैं खेलूंगा इसके साथ। खेलना है चाचू मैं। ओहो, करते हैं काम चाचू ने।
ਕਰਤਾ ਕੰਮ ਦੇਖਣ
खेलना।
ਉਹ ਕਲਰ ਕਰਨਾ ਆ ਗਿਆ, ਇਹ ਕਲਰ ਕਰਨਾ ਆ ਗਿਆ।
ਗਰਮੀ ਵੀ ਬਹੁਤ ਹੈ ਬਸ ਵੇਖ ਕੇ।
ਓ ਗੱਡੀ ਮੇਰੀ ਆਈ ਇੱਥੇ ਰੱਖ ਦੀ ਮੋਟਰ, ਮੇਰੀ ਮੋਟਰ ਕਾਰ।
ਦਿਖਾਈ ਕਿਆ ਹੈ, ਦਿਖਾਈ ਹੈ।
ਮੋਟਰ।
ਓ ਵਾਹ, ਵੈਰੀ ਗੁੱਡ। ਮੌਨਸਟਰ ਕਾਰ ਦੇਈ ਜੱਪ ਦੀਦੀ ਨੇ।
ਦੇਖਿਓ ਮੇਰੀ ਆ ਗਈ ਮੇਰੀ ਰਿਮੋਟ ਵਾਲੀ ਕਾਰ।
ਦਿਖਾਈ।
ਓ ਵਾਓ, ਵੈਰੀ ਨਾਈਸ। ਗੱਡੀ ਸੋਹਣੀ ਹੈ ਪੁੱਤ।
ਹਾਂਜੀ।
ਸਾਈਕਲ ਹੈ?
ਆ ਵੀ ਹੁਣ।
ਅੱਛਾ, ਫਿਰ ਮਾਮੂ ਦਾ thank you ਕਰ ਦੋ ਇੱਕ ਵਾਰੀ।
Thank you ਮਾਮੂ।
ਜਪ ਦੀਦੀ ਦਾ।
Thank you ਜਪ ਦੀਦੀ।
ਇੰਨੀ ਸੋਹਣੀ ਗੱਡੀ ਦੇਈ ਤੇ ਮਾਮੂ ਨੇ ਸਾਈਕਲ ਦਿੱਤਾ ਹਨਾ।
ਮੈਂ ਚਲਾ ਲੂੰ ਇਹਨੂੰ?
ਚਲਾ ਲਓ ਤੁਸੀਂ, ਚਲਾ ਲਓ, ਜਾਓ। ਉਹ ਕਿੰਨੀ ਤੇਜ਼ ਭੱਜਦੀ ਹੈ ਨਾ। ਗੁਰਬਾਜ ਨੂੰ ਸਾਈਕਲ ਦਾ ਬੜਾ ਚਾਅ ਚੜਿਆ ਜਦੋਂ ਆਇਆ, ਤੇ ਜ਼ਿਆਦਾਤਰ ਉਹਨੂੰ ਗੱਡੀਆਂ ਪਸੰਦ ਹੈ। ਤੇ ਹੁਣ ਜਦਾਂ ਹੀ ਸਾਈਕਲ ਛੱਡ ਕੇ ਗੱਡੀ ਤੇ ਲੱਗਿਆ ਹੋਇਆ, ਜਦੋਂ ਜੱਪ ਦਾ ਗਿਫਟ ਖੋਲਿਆ ਉਹਨੇ। ਚਲੋ ਕੇਕ ਕੱਟ ਹੋ ਗਿਆ ਜੀ, ਗਿਫਟ ਓਪਨ ਵੀ ਹੋ ਗਏ, ਗੁਰਬਾਜ ਦਾ ਬਰਥਡੇ ਵਧੀਆ ਸੈਲੀਬ੍ਰੇਟ ਹੋ ਗਿਆ ਜੀ। ਹੁਣ ਆਪਾਂ ਇਸ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਔਰ ਹਲੇ ਤੱਕ ਅਗਰ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਨੂੰ ਮਿਲਾਂਗੇ ਹੁਣ ਕੱਲ੍ਹ ਨੂੰ। ਧੰਨਵਾਦ।